ਮਾਲਵੇ ਦੀ ਯਾਤਰਾ ਕਰਦਿਆਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਮਾਨਸੇ ਜ਼ਿਲ੍ਹੇ ਦੇ ਭੀਖੀ 'ਚ ਆਏ ਤਾਂ ਇੱਥੇ ਭਾਈ ਦੇਸੂ ਸਤਿਗੁਰੂ ਜੀ ਨੂੰ ਨਮਸਕਾਰ ਕਰਨ ਗਿਆ, ਜਿਹੜਾ ਸਖੀ ਸਰਵਰ ਨੂੰ ਪੂਜਦਾ ਸੀ, ਉਹਦੀ ਖੂੰਡੀ ਨੂੰ ਪੂਜਦਾ ਸੀ। ਸਤਿਗੁਰੂ ਜੀ ਨੇ ਕਿਹਾ, ਖੂੰਡੀ ਸੁੱਟ ਦੇ। ਆਪਣੇ ਕੋਲੋਂ ਪੰਜ ਤੀਰ ਦਿੱਤੇ, ਕਹਿੰਦੇ ਇਹਨਾਂ ਦਾ ਸਤਿਕਾਰ ਕਰਿਆ ਕਰੀਂ, ਵੱਡਾ ਰਾਜ ਕਮਾਏਂਗਾ, ਸਿੱਖੀ ਤੋਂ ਬੇਮੁਖ ਹੋਏਗਾ ਤਾਂ ਤੇਰਾ ਕੁਝ ਨਹੀਂ ਰਹੇਗਾ। ਇਹ ਦੇਸੂ ਚਲਿਆ ਗਿਆ। ਘਰੇ ਜਾ ਕੇ ਇਹਦੀ ਘਰਵਾਲੀ ਨਾਰਾਜ਼ ਹੋ ਗਈ, ਕਹਿੰਦੀ ਸਖੀ ਸਰਵਰ ਸਾਨੂੰ ਦੁੱਖ ਦੇਵੇਗਾ। ਉਸ ਨੇ ਗੁਰੂ ਜੀ ਦੇ ਬਖਸ਼ੇ ਹੋਏ ਤੀਰ ਤੋੜ ਕੇ ਚੁੱਲ੍ਹੇ 'ਚ ਪਾ ਕੇ ਸਾੜ ਦਿੱਤੇ। ਹੁਣ ਇਹ ਦੇਸੂ ਬੇਮੁਖ ਹੋ ਗਿਆ। ਦੇਸੂ ਦਾ ਅੱਗੇ ਪੁੱਤਰ ਗੈਂਡਾ ਸੀ, ਉਹਦਾ ਵਿਆਹ ਸਤੌਜ ਪਿੰਡ ਹੋਇਆ ਸੀ ਤੇ ਸਤੌਜ ਉਹਦੇ ਸਾਲੇ ਕੋਲੋਂ ਕਤਲ ਹੋ ਗਿਆ। ਗੈਂਡੇ ਨੇ ਸਾਲੇ ਨੂੰ ਮਰਵਾ ਦਿੱਤਾ, ਬਾਕੀ ਦੇ ਸਾਲਿਆਂ ਨੇ ਰਲ ਕੇ ਮੁੜ ਕੇ ਗੈਂਡੇ ਨੂੰ ਮਰਵਾ ਦਿੱਤਾ। ਗੈਂਡੇ ਦੇ ਪੁੱਤਰਾਂ ਨੂੰ ਜ਼ਹਿਰ ਦਿੱਤਾ ਗਿਆ ਕਿ ਉਹ ਵੱਡੇ ਹੋ ਕੇ ਬਦਲਾ ਨਾ ਲੈ ਸਕਣ। ਇਸ ਤਰ੍ਹਾਂ ਇਹ ਦੇਸੂ ਦਾ ਪੁੱਤਰ ਗੈਂਡਾ ਤੇ ਅੱਗੇ ਉਹਦੇ ਪੋਤਰੇ ਵੀ ਸਾਰੇ ਖਤਮ ਹੋ ਗਏ। ਸਤਿਗੁਰੂ ਜੀ ਦਾ ਬਚਨ ਨਾ ਕਮਾ ਸਕਿਆ। ਜ਼ਰੂਰੀ ਹੈ ਸਤਿਗੁਰੂ ਜੀ ਦੇ ਬਚਨ ਕਮਾਈਏ ਤਾਂ ਹੀ ਸੁੱਖ ਪਾਵਾਂਗੇ। ਪੂਰੀ ਵੀਡੀਓ ਚੈਨਲ Nishan Singh Australia ਤੇ ਵੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।